ਵੀ ਸ਼ੀਟਾਂ ਲੈਣ ਆਏ ਸੀ ਆਪਾਂ। ਇਹੋ ਹੀ ਇਹੋ ਹੀ ਗੱਲ, ਇਹੋ ਹੀ ਇਹੋ ਹੀ ਇਹੋ ਹੀ। ਇਹ ਛੋਟੇ ਆ ਭਾਜੀ, ਪਤਲੇ ਘੱਟ ਵਾ।
ਏਡੇ ਸੀਗੇ ਵੀ।
ਐਡੇ ਹੀ ਆ। ਚਲੋ ਫਿਰ ਇਹੋ ਲੈ ਲਓ।
ਇੱਕ ਹੀ ਆ ਪਰ।
ਚਲੋ ਚੱਲੀਏ ਫਿਰ। ਸਰ ਗਿਆ ਕਿ ਸਾਜਣਾ ਸਾਜਣਾ ਬਹੁਤ ਵਧੀਆ।
ਨਹੀਂ, ਪੰਜ ਆ ਨਾ ਅੱਗੇ, ਛੇਆਂ ਨਾਲ ਥੋੜਾ ਫਿਰਨਾ।
ਲੈ ਵੀ ਸਮਾਨ ਲੈ ਲਿਆ ਅਸੀਂ, ਬਾਕੀ ਜੋ ਸ਼ੀਟਾਂ ਬਣ ਗਈਆਂ ਰਕਸ਼ੇ ਤੇ। ਚਲੋ ਆਪਾਂ ਖਲੋਤੇ ਹਾਂ ਲੱਕੜ ਮੰਡੀ। ਧੁੰਦ ਕਰੋ ਚੈੱਕ ਕਿੰਨੀ ਪਈ। ਆਂਡੇ ਮੈਤੇ ਜਾਣ ਡੇ ਕੰਮ ਤੇ, ਪੰਜ ਟਾਇਰ ਹੋ ਗਿਆ ਪੈਂਚਰ। ਵੇਖੋ ਰੇੜ ਕੇ ਜਾਣ ਡੇ, ਸਮਾਨ ਵੀ ਸਾਡੇ ਕੋਲ ਪਿਆ ਇੱਥੇ। ਕਹਿੰਦੇ ਦੋ ਤਿੰਨ ਕਿਲੋਮੀਟਰ ਤੇ ਹੈਗਾ ਵਾ ਹੁਣ ਪੈਂਚਰ ਵਾਲਾ, ਹੁਣ ਜਾਣਾ ਪੈਣਾ ਇਦਾਂ ਹੀ। ਚਲੋ ਭਾਜੀ ਵੀ ਨਾਲ ਹੀ ਆ। ਚਲੋ ਪੈਂਚਰ ਹੋ ਗਿਆ ਮੋਟਰਸਾਈਕਲ। ਕਾਕਾ ਕਾਕਾ ਕੀ ਕਰਨ ਡਿਆ ਵੀ ਦੱਸੋ ਫੇ, ਚੱਲੀਏ ਫਿਰ? ਬਹੁਤ ਧੁੰਦ ਬੜੀ ਪਈ ਹੈ ਫਤਿਹ। ਉਹ ਜਗਣ ਡਿਆ ਫਤਿਹ, ਆ ਜਗਣ ਡਿਆ, ਆ ਜਗਣ ਡਿਆ ਵੇਖੋ ਫਤਿਹ। ਲੈ ਵੀ ਲੱਗੇ ਆਪਾਂ ਕੰਮ ਤੇ, ਆਈਆਂ ਧਾਰੀਵਾਲ ਅੱਜ ਨਾ ਕਾਊਂਟਰ ਕੰਟਰ ਠੋਕ ਤੇ ਇੱਕ ਦੋ ਇੱਧਰ, ਇੱਕ ਆਹ ਕਾਊਂਟਰ ਠੋਕਤਾ ਮੇਨ ਵਾਲਾ ਤੇ ਇੱਕ ਆਹ ਠੋਕਤਾ ਫਿਲਹਾਲ ਅਜੇ, ਤੇ ਬਾਕੀ ਅਜੇ ਕੰਮ ਚੱਲਣ ਡਿਆ ਇੱਧਰ, ਪਾਰਟੀਸ਼ਨ ਕਰਨੇ ਵਗੈਰਾ। ਕੰਮ ਅਜੇ ਕਾਫੀ ਲੱਗ ਜਾਣਾ ਹਫ਼ਤਾ ਖੰਡ, ਦੋ ਹੀ ਬੰਦੇ ਲੱਗੇ ਆ। ਸ਼ੀਸ਼ੇ ਸ਼ੂਸ਼ੇ ਦੇ ਪਾਰਟੀਸ਼ਨ ਕਰਨੇ ਅਜੇ, ਸ਼ੀਸ਼ੇ ਵੀ ਲਾਉਣੇ ਇੱਥੇ ਫਿਲਹਾਲ ਅਜੇ। ਅਭੀ ਆ ਗਏ ਆ ਕੰਮ ਤੋਂ। ਹਾਂਜੀ ਫਤਿਹ, ਬੈਠੇ ਆ ਸਾਰੇ। ਹਾਂ ਬਹੁਤ ਵਧੀਆ ਸਿਰ ਬਾਤ ਆ, ਬਹੁਤ ਸੋਹਣਾ ਫਸਟ ਕਲਾਸ ਹੋ ਗਿਆ, ਬਹੁਤ ਵਧੀਆ।
ਵਾਹ ਕਿਆ ਹੀ ਬਾਤ ਹੈ, ਤਾਰ ਪੈ ਜਾਂਦੀ ਜ਼ਿਆਦਾ ਵਧੀਆ ਕਿ ਨਹੀਂ? ਫੇਰ ਸਿੱਧੀ ਰਹਿਣੀ ਹੈ, ਜਿੱਦਾਂ ਮੰਨ ਲਓ ਟੇਢੀ ਨਹੀਂ ਕਿ ਇੱਧਰ ਉੱਧਰ ਨੂੰ ਹੋ ਜਾਂਦੀ। ਤਾਰ ਪੈ ਜਾਵੇ ਗੱਲ ਬਣ ਜੇ ਵਧੀਆ ਕਿ ਨਹੀਂ?
ਸਹੀ
ਓਕੇ ਹੋ ਜਾਏ।
ਪੂਰੀ ਐਨ ਓਕੇ।
ਆ ਬਾ ਇਹ ਗੱਲ ਇਦਾਂ ਹੀ ਬਹੁਤ ਵਧੀਆ ਸਿਰ ਬਾਤ ਆ ਹਨਾ।
ਬਹੁਤ ਵਧੀਆ। ਅੱਜ ਕੋ ਪਤਾ ਲੱਗਾ ਵੀ ਸਿਰ ਦੀ ਜਾਚ ਸਿੱਖਿਆ ਹੀ, ਮੇਕਅਪ ਅਗਲੇ ਹੀ ਆਇਆ ਨਹੀਂ, ਮੇਕਅਪ ਹੀ ਆ ਗਿਆ ਭਾ ਭਾ ਮਾਰ ਸਿਰ ਤੇ ਕਰ ਲੈਂਦੇ, ਮੁੜ ਕੇ ਮੈਨੂੰ ਮੈਨੂੰ ਕੁੱਟ ਪੈ ਜਾਣੀ ਆ।
ਬਾਹਰ ਧੁੰਦ ਬਹੁਤ ਪੈ ਗਈ ਏ ਸਿਰਾ। ਤੇ ਤੂੰ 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 ਬਹਿ ਜਾ ਇੱਥੇ, ਬਹਿ ਜਾ।
ਬਹਿ ਜਾ, ਸਮਗਰੀ ਆਈ ਆ ਹੁਣ ਤੇਰੇ ਵਾਸਤੇ ਹੀ ਆ। ਤੂੰ ਕਾਲਾ ਬੜਾ ਪਿਆ ਆ, ਨਵਾ ਜਨੇ ਤੇ ਠੰਡ ਇੰਨੀ ਪੈਣ ਡਈ।
ਹਾਂ, ਟਵਿਸਟ ਕੀਤਾ ਨਾ।
ਟਵਿਸਟ ਕੀ?
ਕ੍ਰਿਸਟਲ ਹੋ ਗਈ ਕਹਿੰਦੇ, ਗੁੱਤ ਗੁੱਤ ਕ੍ਰਿਸਟਲ ਹੋ ਗਈ।
ਮੈਸੀ ਕਹਿੰਦੇ ਕਹਿੰਦੇ ਮੈਸੀ ਕੀਤੀ ਹੈ। ਮੈਸੀ ਟਰੈਕਟਰ ਵੀ ਆਉਂਦੇ ਹੁੰਦੇ ਸੀ ਨਾ,
ਹਾਂ, ਮੈਸੀ ਟਰੈਕਟਰ ਆਉਂਦੇ।
ਆਉਂਦੇ ਹੁੰਦੇ ਸੀ ਉਦਾਂ।
ਉਹ ਇੱਥੇ ਬਹਿ ਜਾ ਪੁੱਤ, ਬਹਿ ਜਾ, ਬਹਿ ਜਾ, ਬਹਿ ਜਾ, ਇੱਥੇ ਬਹਿ ਜਾ ਮੇਰਾ, ਬਹਿ ਜਾ ਮੇਰਾ ਕਾਕਾ।
ਮੈਸੀ ਟੇਲ
ਮੈਸੀ ਟੇਲ,
ਅੰਬੈਸੀ ਫੀਸ ਟੇਲ ਨਹੀਂ ਨੇ, ਅੰਬੈਸੀ ਫੀਸ
ਆ, ਮੈਸੀ ਟੇਲ।
ਮੈਸੀ ਟੇਲ।
ਫੜ ਯਾਰ ਆਹ।
ਉਹ ਮੰਗਾ।
ਇਹਨੂੰ ਕੀ ਕਹਿੰਦੇ?
ਨਹੀਂ ਆਉਂਦਾ ਬਈ।
ਟਵਿਸਟ ਟਵਿਸਟ।
ਸਵੀਟ ਟਵਿਸਟ, ਟਵਿਸਟ।
ਇਹ ਚਾਹ ਪੀ ਲਾ।
ਹੂੰ।
ਮਿੱਟੀ ਵੀ ਕਹਿੰਦੇ ਟਵਿਸਟ,
ਬਣੀ ਗੱਲ ਓਕੇ ਕੰਮ ਫੇਰ ਚੱਟ ਨੂੰ ਆਇਆ
ਹੂੰ
ਇੱਕ ਹੋਰ ਹੋਰ ਪਤਾ ਨਹੀਂ ਆ।
ਟਵਿਸਟ।
ਚਾਹ ਪੀ ਲਓ।
ਮਾੜਾ ਜਿਹਾ ਭਾਜੀ ਤੋੜਿਆ, ਕੋਈ ਚੱਕਰ ਨਹੀਂ, ਮਾੜਾ ਜਿਹਾ ਤੋੜਿਆ ਵਾ।
ਖਾਂਦਾ ਵਾ
ਖਿੱਚੀ ਜਾਂਦਾ ਸਮਗਰੀ ਮਾੜੀ ਮੋਟੀ,
ਬਿਸਕੁਟ ਖਾਂਦਾ ਵਾ।
ਨਰਮ ਜਿਹਾ ਹੀ ਹੁੰਦਾ। ਤੇ ਪੜ੍ਹਾਈ ਕਿੰਨੇ ਕਰਨੀ ਆ?
ਕਰਾਈ ਮੈਂ।
ਪੇੜਾਂ ਪੈਣੀਆਂ ਈ।
ਇੱਧਰ ਹਰਗੁਣ ਖੇਡਣ ਡਈ ਆ, ਫਤਿਹ ਸੌਂ ਗਿਆ।
ਕੀ ਚਲੋ ਚਲੋ।
ਤੇ ਹਰਗੁਣ, ਤੂੰ ਵੀ ਸੌਂ ਜਾ ਪੁੱਤ, ਵਾਲ ਕਿੱਦਾਂ ਖਲਾਰੇ।
ਹੁਣ ਕੀ ਲੱਗਿਆ ਕਰਨ ਤੇ ਨੀਂਦ ਮੈਨੂੰ ਇਹ ਕੋਈ ਚੀਜ਼ ਇਹ ਕੋਈ ਚੀਜ਼ ਨਹੀਂ ਆ ਤਿਆਰ ਕਰਨ।
ਜ਼ੁਕਾਮ ਹੋਇਆ, ਸੌਂ ਜੋ। ਤੇ ਇੱਧਰ ਇਹਨਾਂ ਨੇ ਲਾਈ ਹੋਈ ਫਿਲਮ
ਟੋਪੀਆਂ
ਭਾਲੂ ਬਣਿਆ ਜੀ।
ਬਣਾਈ ਹੈ ਫਿਰ ਸੰਦੀਪ।
ਚਲੋ।
ਚਲੋ, ਉਹ ਫਿਰ ਇੱਕ ਚੀਜ਼ ਰਹਿ ਗਈ।
ਵਾਹ, ਇੱਕ ਚੀਜ਼ ਲਿਆ ਦੋਗੇ ਸਾਡੇ ਨਹੀਂ
ਨਹੀਂ, ਕਾਲੀ ਮਿਰਚ ਜ਼ਰੂਰੀ ਪਾਉਣੀ ਵਿੱਚ, ਕਾਲੀ ਮਿਰਚ ਪਾਉਣੀ ਪਾਉਣੀ ਆ।
ਉਹ ਕਾਲੀ ਮਿਰਚ ਲਿਆ ਦੋਗੇ ਸਾਡੇ ਕੋਲ?
ਪਾਉਣੀ ਹੈ ਪਾਉਣ ਤੇ
ਜਾ ਚੱਲ ਜਾ ਭਰਾ, ਮੈਂ ਤੈਨੂੰ ਕਿਹੜੀ ਕੜਾਂਦਾ ਦੁਆਲੇ ਹੋ ਜਾਇਆ ਕਰੇ
ਵੇਖੀ ਮੈਂ ਕਹਾਂ
ਹੁਣ ਕਾਲੀਆਂ ਮਿਰਚਾਂ ਦਾ ਪੰਗਾ ਪੈ ਗਿਆ।
ਕਹਿ ਰਿਹਾ ਤੂੰ ਕਾਕਾ ਪਾਪਾ ਲੈ ਕੇ ਚੱਲੀ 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 ਸੰਦੀਪ ਲੱਗੀ ਕਹਿਣ ਉਹ ਸਾਹਿਬ ਲੱਗੇ ਕਹਿਣ ਨਹੀਂ ਨਹੀਂ ਕੋਈ ਨਹੀਂ ਹੱਲੇ ਉਹ ਆ ਤਾਂ ਲੈਂਦੇ ਵੀ।
ਅਸੀਂ ਇੱਕ ਚੀਜ਼ ਖਾਣੀ ਹੈ। ਸੰਦੀਪ, ਫਿਰ ਆਪਾਂ ਲੈ ਆਉਂਦੀਆਂ, ਮੰਮੀ ਨੂੰ ਲੈ ਜਾਈਏ ਨਾਲ।
ਤੇ ਧੁੰਦ ਚ ਗਵਾਚ ਜਾਣਾ। ਮਾਤਾ ਨੂੰ ਅੱਗੇ ਜ਼ੁਕਾਮ ਹੋਇਆ, ਉੱਥੇ ਡਿੱਗੀ।
ਮੰਮ
ਉਹ ਤੇ ਮਾਤਾ ਟੇਪੇ ਮੁੜ ਕੇ। ਆਹ ਸਹੀ ਗੱਲ।
ਬਾਹਰ ਤੇ ਹੁਣ ਮੈਂ ਗਈ, ਬੜੀ ਧੁੰਦ ਪਈ।
ਸਹੀ ਗੱਲ, ਮਾਤਾ ਤੇ ਐ ਹੀ ਬਸ ਖਲੋਤੀ ਰਹੀ ਰੁਮਾਲ ਬੰਨ ਕੇ,
ਮੈਂ ਕਹਿਣਾ
ਆਹੋ,
ਸਾਡੇ ਨਾਲ ਅੱਗੇ ਵੀ ਗਈ ਦੁਕਾਨ ਤੇ ਪਾਸਤਾ ਲੈਣ।
ਕਿੱਥੇ ਦੁਕਾਨ ਤੇ? ਮੈਂ ਕਹਿਣਾ ਮੇਰੀ।
ਕੱਢਣੀਆਂ।
ਅੱਧਾ ਮਿਰਚ ਲਿਆ
ਤੂੰ ਕਹਿ ਹਰਗੁਣ, ਕਹਿ ਦਾਦਾ ਮਿਰਚਾਂ ਲਿਆ ਦੋ ਕਾਲੀਆਂ।
ਕਿ ਦਾਦਾ ਮਿਰਚ ਲਿਆ ਦੋ ਕਹਿ।
ਵਾਹ ਵਾਹ, ਬੂਆ ਡੈਡੀ ਮੰਨ ਗਏ ਸੰਦੀਪ, ਹੁਣ ਆ ਜਾਣੀ ਕਾਲੀ ਮਿਰਚ।
ਹਾਂ, ਹੂੰ
ਤੇ ਇੱਧਰ ਆਪਾਂ ਲਸਣ ਤੇ ਮਿਰਚਾਂ ਹਰੀਆਂ ਕੱਟ ਲਈਆਂ ਹੋਈਆਂ।
ਉਹ ਦਿਹਾੜੀ ਲਾ ਕੇ ਆਏ ਤੇ ਭੁੱਖੇ ਬੈਠੇ, ਸਾਡੇ ਤੇ ਪਖੰਡ ਨਹੀਂ ਮੁੱਕਣ ਦੇ।
ਉਹ ਡੀਕਣ ਦੇ, ਅਸੀਂ ਗੱਲਾਂ ਹੀ ਕਰੀ ਜਾਂਦੀਆਂ। ਰੋਟੀ ਤੇ ਵੈਸੇ ਆਪਣੀ ਤਿਆਰ ਹੋ ਗਈ, ਬਸ ਫੁਲਕੇ ਲਾਉਣੇ ਆ, ਚੌਲ ਬਣਾਏ ਤੇ ਨਾਲ ਮਟਰ ਪਨੀਰ।
ਨਾਲ ਸਬਜ਼ੀ ਵੀ ਆਪਣੀ ਤਿਆਰ ਹੋ ਗਈ।
ਹਮ।
ਵਾਓ।
ਚੌਲ ਵੀ ਬੜੇ ਵਧੀਆ ਬਣੇ ਆ ਨਾ, ਸਵਾਦ ਬਣੇ।
ਹੂੰ। ਇੱਧਰ ਪਾਸਤਾ ਰੱਖਿਆ, ਕਿੰਨੇ ਕਦੋਂ ਦਾ ਰੱਖਿਆ ਇਹ, ਭਾਵੇਂ ਸੜ ਜੇ।
ਉਹਨਾਂ ਨੂੰ ਭੁੱਖ ਨਾਲ ਅੰਦਰਾਂ ਪੁੱਠੀਆਂ ਹੁੰਦੀਆਂ।
ਸਹੀ ਗੱਲ ਈ।
ਮੈਨੂੰ ਵੀ ਖਾ ਦੋ।
ਖਾਣੇ ਖਾਣੇ।
ਪਤਾ ਵੇਖ। ਹਾਂ, ਸੀ ਹੋਈ ਲਿਆਉਣੀ ਆ ਹੈ।
ਪੀਸੀ ਨੀ, ਪੀਸੀ ਤੇ ਸਾਬਤ ਜਾਂ ਪੀਸੀ ਲੈ ਆਓ ਵੈਸੇ ਵਧੀਆ।
ਉਹ ਇਹਨਾਂ ਕੋ ਵੇਖ ਲਾ। ਉਹ ਡੈਡੀ ਨੂੰ ਮਨੂ ਕਾ ਪੈਸੇ ਵੇਖ ਲੈ ਸੁਰਿੰਦਰ ਸਿੰਘ ਦੇ ਨਾਲ ਤੇ ਉਹਨਾਂ ਸੁਰਿੰਦਰ ਸਿੰਘ ਦੇ ਨਾਲ ਪੈਸੇ
ਧਿਆਨ ਨਾਲ ਜਾ।
ਹਾਏ, ਗੁਰੂ ਲਿਆ ਗਈ ਠੰਡ ਚ।
ਨਾਲ ਲੈ ਗਈ, ਬੜਾ ਔਖਾ ਹੀ।
ਅਬ ਤਾਂ ਹੈ ਨਹੀਂ ਮਸਾਲਾ, ਹੈ ਨਹੀਂ ਮਸਾ ਵੀ।
ਸਾਬਤ ਬਾਹਰੋਂ ਹੀ ਪਿਸਵਾ ਕੇ ਲੈ ਆਉਂਦੇ ਆ।
ਆਪਣਾ ਕੰਮ ਜਿਹੜਾ ਕੈਂਸਲ ਹੋ ਗਿਆ।
Plan cancel.
ਲੈ ਵੀ ਰੋਟੀ ਆ ਗਈ ਆਪਣੀ।
ਹਾਂ, ਉਹ ਤਾਂ।
ਓਏ ਪਤਾ ਕੀ ਗੱਲ ਆ ਪੁੱਤ, ਸੋਈਆਂ ਨਹੀਂ ਹੈ ਜੀ, ਸੋਈਆਂ ਨਹੀਂ। ਹਾਂਜੀ ਭਾਜੀ, ਨਹੀਂ ਨਹੀਂ ਕਰਨੀਆਂ ਜੀ। ਟਾਈਮ ਵੇਲੋ ਕੀ ਆ, ਸਾਢੇ ਬਾਰਾਂ ਹੋ ਗਏ, ਪੌਣੇ ਪੌਣੇ ਇੱਕ ਦਾ ਟਾਈਮ ਹੋ ਗਿਆ। ਲੈ ਪਾਣੀ ਪਾਣੀ ਦੇ ਆ ਘੁੱਟ ਪੀਣ ਨੂੰ ਬਈ। ਕੀ ਕਲੀ ਹੈ, ਸੋਈਆਂ ਨਹੀਂ ਹੈ ਜੀ। ਪੁੱਤ ਟਾਈਮ ਬਹੁਤ ਹੋ ਗਿਆ, ਸੌਂ ਜਾਣਾ ਸੀ ਕਾਕੇ ਨੇ, ਕਾਕੇ ਨੇ ਸੌਂ ਜਾਣਾ ਸੀ, ਕਾਕੇ ਨੇ ਸੌਂ ਜਾਣਾ ਸੀ, ਕਾਕੇ ਨੇ ਸੌਣਾ ਨਹੀਂ ਹੈ ਜੀ। ਨਹੀਂ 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 ਨਹੀਂ। ਸੋਈਆਂ ਕਰ ਲੋ, ਸੌਂ ਜਾਓ। ਚਲੋ ਠੀਕ ਹੈ, ਫਿਰ ਮਿਲਦੇ ਤੁਹਾਨੂੰ ਨਵੀਂ ਵੀਡੀਓ ਨਾਲ। Bye bye, good night. Time ਕੋ ਕੀ ਹੋ ਗਿਆ, ਸਾਢੇ ਬਾਰਾਂ ਦਾ ਹੋ ਗਿਆ ਟਾਈਮ। ਮਿਲਦੇ ਫਿਰ ਸਵੇਰੇ ਨਵੇਂ ਵਲੌਗ ਦੇ ਨਾਲ। ਮੰਮੀ ਗੁੱਸੇ ਹੋਈ ਜਾਣ ਡੇ ਸਾਨੂੰ। ਹਾਂ ਕਿ ਆਪਾਂ ਨਹੀਂ ਅਜੇ ਸੌਣਾ ਹੈਗਾ, ਆਪਾਂ ਨਹੀਂ ਅਜੇ ਸੌਣਾ, ਅਸੀਂ ਨਹੀਂ ਸੌਣਾ, ਨਹੀਂ ਸੌਣਾ, ਕਿ ਨਹੀਂ ਸੌਣਾ ਅਜੇ। ਅਸੀਂ ਕਿਹੜਾ ਸਕੂਲੇ ਜਾਣਾ ਸਵੇਰੇ, ਹੈਨਾ? ਅਸੀਂ ਕਿਹੜਾ ਸਕੂਲੇ ਜਾਣਾ, ਕਹਿ ਸਕੂਲੇ ਜਾਣਾ ਫਿਰ ਸੌਂ ਜਾਂਗੇ। ਭਾਜੀ ਕੀ ਕਹਿੰਦੇ ਜੀ? ਨਹੀਂ ਅਜੇ ਸੋਈਆਂ, ਨਹੀਂ ਸੋਈਆਂ ਇਹ ਨਹੀਂ। ਪੁੱਤ ਟਾਈਮ ਵੇਖੋ ਕਿੰਨਾ ਹੋ ਗਿਆ ਵਾ, ਸੋਈਆਂ ਕਰ ਲਓ ਫਿਰ।